ਪੰਜਾਬ ਵਾਲਿਓ, ਮੈਂ ਇਸ ਵੇਲੇ ਖੜ੍ਹਾ ਵੀ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਅਪ੍ਰੈਲ ਦੇ ਵਿੱਚ ਇੱਥੇ ਇੱਕ ਬਹੁਤ ਵੱਡਾ ਹਾਦਸਾ ਹੋਇਆ ਸੀਗਾ, ਤੇ ਬਾਈ ਉਸ ਹਾਦਸੇ ਦਾ ਅੱਜ ਵੀ ਇੱਥੇ ਪੂਰਾ ਅਸਰ ਹੈ। ਜਿੰਨੇ ਵੀ ਤੁਸੀਂ ਆ ਟੂਰਿਸਟ ਵੇਖ ਰਹੇ ਹੋ ਤੇ ਜਿੰਨੀਆਂ ਵੀ ਆ ਤੁਸੀਂ ਗੱਡੀਆਂ ਵੇਖ ਰਹੇ ਹੋ, ਜਾਮ ਲੱਗਾ ਹੋਇਆ ਵੀ ਸਾਰੀਆਂ ਦੀਆਂ ਸਾਰੀਆਂ ਗੱਡੀਆਂ ਇੱਥੋਂ ਦੇ ਲੋਕਲ ਲੋਕਾਂ ਦੀਆਂ, ਕਸ਼ਮੀਰੀ ਲੋਕਾਂ ਦੀਆਂ। ਇੱਕ ਵੀ ਗੱਡੀ ਅਦਰ ਸਟੇਟ ਦੇ ਵਿੱਚੋਂ ਨਹੀਂ ਆਈ। ਬਾਕੀ ਬਾਈ ਇਹ ਹੈਗੀ ਆ ਵੀ ਪਹਿਲਗਾਮ ਦੀ ਮਾਰਕੀਟ, ਤੇ ਕਿਸੇ ਵੇਲੇ ਇੱਥੇ ਬਾਈ ਪੂਰੀਆਂ ਰੌਣਕਾਂ ਲੱਗੀਆਂ ਹੁੰਦੀਆਂ ਸੀਗੀਆਂ, ਤੇ ਅੱਜ ਤੁਸੀਂ ਦੇਖ ਲਓ ਵੀ ਇੱਥੇ ਕੋਈ ਵੀ ਨਹੀਂ ਹੈ। ਤੇ ਹੁਣ ਜਿਹੜੇ ਇੱਥੋਂ ਦੇ ਲੋਕਲ ਲੋਕ ਆ ਬਾਈ, ਟੂਰਿਸਟ ਨੂੰ ਤਰਸ ਚੁੱਕੇ ਨੇ। ਆਹ ਹੁੰਦੇ ਸੀਗੇ ਪਹਿਲਾਂ ਘੋੜੇ ਵਾਲੇ ਵੀ, ਜਿਨ੍ਹਾਂ ਦੀ ਲਾਈਨ ਨਹੀਂ ਸੀ ਟੁੱਟਦੀ ਹੁੰਦੀ ਵੀ ਉੱਤੇ ਬੈਸਾਰਨ ਵੈਲੀ ਜਾਣ ਨੂੰ ਪਹਿਲਗਾਮ ਤੋਂ। ਤੇ ਵੇਖ ਲਓ ਵੀ ਤੁਸੀਂ, ਸਾਰੀਆਂ ਗੱਡੀਆਂ ਖਾਲੀ ਖੜ੍ਹੀਆਂ ਹੋਈਆਂ ਨੇ ਤੇ ਆਹ ਘੋੜੇ ਵਾਲੇ ਸਾਰੇ ਐਦਾਂ ਵਿਹਲੇ ਹੀ ਖੜ੍ਹੇ ਹੋਏ ਨੇ ਵੀ ਕੁਝ ਵੀ ਨਹੀਂ ਹੈਗਾ ਇੱਥੇ ਬਈ, ਜ਼ੀਰੋ ਟੂਰਿਸਟ ਹੈ। ਕਿੰਨਾ ਵਧੀਆ ਹੁੰਦਾ ਵੀ ਜੇ ਇੱਥੇ ਸਾਰੀਆਂ ਚੀਜ਼ਾਂ ਨਾਰਮਲ ਹੁੰਦੀਆਂ, ਜਿਵੇਂ ਆਪਾਂ ਹਿਮਾਚਲ, ਉੱਤਰਾਖੰਡ ਦੇ ਵਿੱਚ ਬਿਨਾਂ ਕਿਸੇ ਡਰ ਤੋਂ ਆਪਾਂ ਘੁੰਮ ਸਕਦੇ ਹਾਂ ਨਾ, ਕਿਤੇ ਵੀ ਆਪਾਂ ਟੈਂਟ ਪਿਚ ਕਰ ਸਕਦੇ ਹਾਂ। ਕਾਸ਼ ਕਸ਼ਮੀਰ ਦੇ ਵਿੱਚ ਵੀ ਆਪਾਂ ਉਸੇ ਤਰ੍ਹਾਂ ਆਪਾਂ ਬਿਨਾਂ ਕਿਸੇ ਡਰ ਤੋਂ ਕੁਦਰਤ ਦੇ ਨਜ਼ਾਰੇ ਲੈ ਪਾਉਂਦੇ। ਤੋ ਯਾਰ ਮੈਨੂੰ ਵੀ ਬੜਾ ਅਜੀਬ ਲੱਗ ਰਿਹਾ ਕਿ ਯਾਰ ਕਿੰਨੀ ਸੋਹਣੀ ਜਗ੍ਹਾ, ਕਿੰਨਾ ਪਿਆਰੇ ਨਜ਼ਾਰੇ ਯਾਰ ਕੁਦਰਤ ਦੇ, ਪਰ ਇਸ ਟਾਈਮ ਜਿਹੜਾ ਇੱਥੇ ਹੈਗਾ ਵੀ ਟੂਰਿਸਟ ਨਹੀਂ ਆ ਰਹੇ। ਇੰਨਾ ਡਰ ਹੋ ਗਿਆ ਵੀ ਲੋਕਾਂ ਦੇ ਵਿੱਚ। ਬਾਕੀ ਗੱਲ ਵੀ ਠੀਕ ਹੈ ਯਾਰ ਕਿ ਲੋਕ ਘਰੋਂ ਆਉਂਦੇ ਆ ਘੁੰਮਣ ਫਿਰਨ ਯਾਰ, ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰਨ, ਤੇ ਇੱਥੇ ਆਉਣ ਤੋਂ ਬਾਅਦ ਜੇ ਉਹਨਾਂ ਨੂੰ ਇਹ ਹੋਏਗਾ ਕਿ ਯਾਰ ਇਹ ਹੀ ਨਹੀਂ ਪਤਾ ਕਿ ਵਾਪਸ ਜਾਣਾ ਹੈ ਕਿ ਨਹੀਂ ਜਾਣਾ, ਤੇ ਯਾਰ ਕੋਈ ਵੀ ਨਹੀਂ ਆਏਗਾ।